ਇਹ ਜਿਹੜਾ ਸਾਡਾ ਮਤਲਬ ਵੀ ਅੱਜ ਦੀ ਸਟ੍ਰਾਈਕ ਆ, ਉਹ ਪੀਟੀਏ ਟੀਚਰ ਐਸੋਸੀਏਸ਼ਨ ਜ਼ਿਲ੍ਹਾ ਮਾਨਸਾ ਦੇ ਥਰੂ ਕੀਤੀ ਜਾ ਰਹੀ ਹੈਗੀ। ਇਹਦੇ ਵਿੱਚ ਅਸੀਂ ਇਹ ਮੰਗ ਕੀਤੀ ਹੈ, ਜਿਹੜੇ ਸਾਡੇ ਟੀਚਰਸ ਨੇਗੇ, ਉਹਨਾਂ ਨੂੰ ਦੁਬਾਰਾ ਸਾਡੀ ਜੁਆਇਨਿੰਗ ਦਿੱਤੀ ਜਾਵੇ ਤੇ ਸਾਡੀਆਂ ਕਲਾਸਾਂ ਸਟਾਰਟ ਕੀਤੀਆਂ ਜਾਣ, ਕਿਉਂਕਿ ਜਿਹੜੇ ਸਾਡੇ ਟੀਚਰਸ ਨੂੰ ਜਿਹੜਾ ਅਸੀਂ ਮਤਲਬ ਤਨਖਾਹ ਦਿੱਤੀ ਜਾਂਦੀ, ਉਹ ਸਾਡੀ ਪੀਟੀਏ ਫੰਡ ਦੇ ਵਿੱਚੋਂ ਦਿੱਤੀ ਜਾਂਦੀ ਹੈ ਜੀ। ਪੀਟੀਏ ਫੰਡ ਅਸੀਂ ਸਾਡੇ ਤੋਂ ਇਕੱਠਾ ਕਰ ਲਿਆ ਜਾਂਦਾ ਜੀ ਸ਼ੁਰੂ ਤੋਂ ਹੀ, ਤੇ ਫਿਰ ਉਹਦੇ ਵਿੱਚੋਂ ਸਾਡੇ ਟੀਚਰ ਨੂੰ ਤਨਖਾਹ ਦੇਣੀ ਹੈ, ਤਾਂ ਫਿਰ ਇਹ ਸਾਡੀਆਂ ਕਲਾਸਿਸ ਕਿਉਂ ਨਹੀਂ ਲਾ ਰਹੇ? ਕਿਉਂਕਿ ਉਹ ਯੂਨੀਵਰਸਿਟੀ ਕਹਿ ਰਹੇ ਯੂਨੀਵਰਸਿਟੀ ਦੇ ਥਰੂ ਲੱਗਣਗੀਆਂ। ਜਦੋਂ ਅਸੀਂ ਪੀਟੀਏ ਫੰਡ ਦੇਣਾ ਜੀ, ਫਿਰ ਸਾਡੇ ਟੀਚਰ ਨੂੰ ਅਸੀਂ ਪੇਮੈਂਟ ਦੇਣੀ ਆ, ਤਾਂ ਸਾਡੇ ਤੇ ਮਤਲਬ ਉਹ ਅਸੀਂ ਡਿਸਾਈਡ ਕਰਾਂਗੇ ਵੀ ਸਾਡੇ ਟੀਚਰਸ ਕਦੋਂ ਸਾਡੀਆਂ ਕਲਾਸਾਂ ਲਾਉਣ, ਨਾ ਕਿ ਯੂਨੀਵਰਸਿਟੀ ਡਿਸਾਈਡ ਕਰੇਗੀ।
ਕਿਹੜੇ ਕਿਹੜੇ ਸਬਜੈਕਟਾਂ ਦੇ ਟੀਚਰ ਤੁਹਾਡੇ ਇੱਥੇ ਨਹੀਂ ਹੈਗੇ?
ਮਤਲਬ ਵੀ ਸਾਡੇ ਡਿਪਾਰਟਮੈਂਟ ਦੇ ਵਿੱਚ ਜੀ ਸਾਡੇ ਮਤਲਬ ਦੋ ਤਿੰਨ ਟੀਚਰ ਹੀ ਮਤਲਬ ਇਹਨਾਂ ਨੂੰ ਇੱਕ ਸਬਜੈਕਟ ਨੂੰ ਪੜ੍ਹਾ ਰਹੇ ਨੇ। ਮਤਲਬ ਇੱਕ ਸਬਜੈਕਟ ਨੂੰ ਇੱਕ ਟੀਚਰ ਆ ਜਿਹੜਾ ਜੀ, ਉਹ ਹੋਰ ਸਬਜੈਕਟ ਨੂੰ ਪੜ੍ਹਾ ਰਿਹਾ, ਨਾ ਹੀ ਪ੍ਰੋਪਰ ਟੀਚਰਸ ਨੇ। ਜਿਹੜੇ ਸਾਡੇ ਪਿਛਲੇ ਟੀਚਰ ਮਤਲਬ ਇੱਥੋਂ ਚਲੇ ਗਏ ਜੀ, ਉਹਨਾਂ ਨੂੰ ਵੀ ਸਾਡੇ ਹੀ ਫੰਡ ਵਿੱਚੋਂ ਪੈਸੇ ਦਿੱਤੇ ਜਾ ਰਹੇ ਨੇ ਜੀ। ਜਿਵੇਂ ਇੱਥੋਂ ਕਈ ਵਾਰ ਕਈ ਟੀਚਰ ਨੇ ਜੀ ਜਿਹੜੇ ਇੱਥੋਂ ਚੱਲ ਕੇ ਕਈ ਹੋਰ ਪਿੰਡ ਪੜ੍ਹਾਉਣ ਲੱਗ ਗਏ ਜੀ, ਜਿਵੇਂ ਚੂਨਾ ਮੰਡੀ ਜਾਂ ਢੰਡੂਕੇ ਚੱਲ ਗਏ ਜੀ, ਉਹਨਾਂ ਦੀ ਪੇਮੈਂਟ ਵੀ ਹਲੇ ਸਾਡੇ College ਦੇ ਵਿੱਚੋਂ ਦਿੱਤੀ ਜਾ ਰਹੀ ਹੈ ਜੀ। ਇੱਕ ਸਾਡੇ ਮੈਡਮ ਜੀ ਪ੍ਰਿੰਸੀਪਲ, ਉਹਨਾਂ ਦੀ ਪੇਮੈਂਟ ਵੀ ਸਾਡੇ ਵਿੱਚੋਂ ਹੀ ਜਾ ਰਹੀ ਹੈ ਜੀ, ਤੇ ਨਾਲੇ ਉਹ ਬ੍ਰਹਮਪੁਰੇ ਸ਼ਿਫਟ ਹੋ ਗਏ।
ਅੱਜ ਕੀ ਮੰਗ ਪੱਤਰ ਕਿਹਨੂੰ ਦੇਣ ਦੇ ਲਈ ਆਏ ਹੋ?
ਇਹ ਸਾਡਾ ਮੰਗ ਪੱਤਰ DC ਨੂੰ ਦਿੱਤਾ ਜਾਊਗਾ ਜੀ ਵੀ ਸਾਡੇ ਟੀਚਰਸ ਨੂੰ ਦੁਬਾਰਾ ਜੁਆਇਨਿੰਗ ਦਿੱਤੀ ਜਾਵੇ ਤੇ ਸਾਡੇ ਟੀਚਰ ਨੂੰ 12 ਮਹੀਨੇ ਹੀ ਪ੍ਰੋਪਰ ਨਾਲ ਤਾਂ ਉਹਨਾਂ ਨੂੰ ਜੁਆਇਨਿੰਗ ਦਿੱਤੀ ਜਾਵੇ 12 ਮਹੀਨਿਆਂ ਦੀ ਜੀ, ਨਾਲੇ ਉਹਨਾਂ ਨੂੰ ਪ੍ਰੋਪਰ ਪੇਮੈਂਟ ਤੇ ਰੱਖਿਆ।
ਅਸੀਂ ਜੀ ਇਹ ਪ੍ਰਦਰਸ਼ਨ ਅਸੀਂ ਇਸ ਲਈ ਸਟਾਰਟ ਕੀਤਾ ਹੈਗਾ ਕਿ ਅਸੀਂ ਸਾਰੇ ਮਾਤਾ ਸੁੰਦਰੀ College ਵੱਲੋਂ ਆਏ ਹਾਂਗੇ। ਅਸੀਂ ਪਹਿਲਾਂ ਮਾਨਸਾ ਸ਼ਹਿਰ ਵਿੱਚ ਵੀ ਇਹੀ ਪ੍ਰਦਰਸ਼ਨ ਕਰਕੇ ਆਏ ਸੀ, ਹੁਣ ਅਸੀਂ DC ਦਫ਼ਤਰ ਪਹੁੰਚੇ ਹਾਂਗੇ ਇਸ ਲਈ ਕਿ College ਵਿੱਚ ਲਗਾਤਾਰ ਕਲਾਸਾਂ ਨਹੀਂ ਲੱਗ ਰਹੀਆਂ। ਤਾਂ ਬਾਕੀ ਸਾਰੇ College ਦੇਖੇ ਜਾਣ ਤਾਂ ਲਗਭਗ ਸਾਰੇ ਕਾਲਜਾਂ ਵਿੱਚ ਰੈਗੂਲਰ ਪੜ੍ਹਾਈ ਹੋਈ ਜਾ ਰਹੀ ਆ ਤੇ ਸਾਰੇ ਟੀਚਰਸ ਵੀ ਪੂਰੇ ਨੇ। ਇੱਥੇ ਇਸ College ਵਿੱਚ ਦੇਖਿਆ ਜਾਵੇ, ਇਸ College ਦਾ ਮਾਹੌਲ, ਇਹਦੇ ਵਿੱਚ ਪ੍ਰਿੰਸੀਪਲ ਵੀ ਨਹੀਂ ਹੈਗੇ ਤੇ College ਦੇ ਟੀਚਰ ਵੀ ਪੂਰੇ ਨਹੀਂ ਹੈਗੇ। ਤੇ ਜਿਹੜੇ ਇੱਥੋਂ College ਤੋਂ ਚਲੇ ਵੀ ਗਏ ਨੇ ਟੀਚਰ, ਉਹ ਵੀ ਬਦਲੀ ਕਰਾ ਕੇ ਜਿਹੜੇ ਚਲੇ ਗਏ, ਉਹਨਾਂ ਦੀ ਸੈਲਰੀ ਵੀ ਇੱਥੋਂ ਦਿੱਤੀ ਜਾ ਰਹੀ ਹੈ। ਤਾਂ ਵੀ ਇਹੀ ਮੰਗ ਆ ਵੀ ਇਹ ਜਿਹੜੀ ਸੈਲਰੀ ਇਹ ਵੀ ਬੰਦ ਕੀਤੀ ਜਾਵੇ ਤੇ ਰੈਗੂਲਰ ਕਲਾਸਾਂ ਲਾਈਆਂ ਜਾਣ, ਪ੍ਰਿੰਸੀਪਲ ਪੱਕੇ ਤੌਰ ਤੇ ਰੱਖਿਆ ਜਾਵੇ ਤੇ ਸਾਰੇ ਟੀਚਰਾਂ ਦੀ ਪੂਰੀ ਪੂਰੀ ਮੰਗ ਹੈ ਜਿਹੜੀ ਉਹ ਪੂਰੀ ਕੀਤੀ ਜਾਵੇ। ਬਸ ਇਹੀ ਅਪੀਲ ਕਰਦੇ ਹਾਂ ਅਸੀਂ ਸਰਕਾਰ ਨੂੰ ਕਿ ਜਿਹੜਾ ਸਿੱਖਿਆ ਪੱਧਰ ਉੱਚਾ ਚੱਕਿਆ ਜਾਵੇ। ਜਿਹੜਾ ਸਰਕਾਰ ਹੈ, ਇੱਕ ਪਾਸੇ ਤਾਂ ਉਹ ਸਿੱਖਿਆ ਪੱਧਰ ਉੱਚਾ ਚੱਕ ਰਹੀ ਹੈ ਤੇ ਦੂਜੇ ਪਾਸੇ ਸਾਡਾ ਇੰਨਾ ਨੁਕਸਾਨ ਹੋ ਰਿਹਾ ਕਿ ਸਾਡੇ ਕੋਲ ਟੀਚਰਸ ਵੀ ਪੂਰੇ ਨਹੀਂ ਆਉਂਦੇ। ਜੇ ਟੀਚਰ ਹੀ ਨਹੀਂ ਪੂਰੇ ਹੈਗੇ ਤਾਂ ਅਸੀਂ ਪੜ੍ਹਾਈ ਵੀ ਕੀ ਕਰਾਂਗੇ? ਕਿੱਥੇ ਤੱਕ ਅਸੀਂ ਜਾ ਸਕਦੇ ਹਾਂ ਬਿਨਾਂ ਟੀਚਰਸ ਤੋਂ? ਬਿਨਾਂ ਅਧਿਆਪਕ ਤੋਂ ਸਿੱਖਿਆ ਦਾ ਕਦੇ ਵੀ ਪੱਧਰ ਉੱਚਾ ਨਹੀਂ ਹੁੰਦਾ। ਇਸ ਕਰਕੇ ਅਸੀਂ ਇਹੀ ਅਪੀਲ ਕਰਦੇ ਹਾਂ ਕਿ ਵੀ ਟੀਚਰਸ ਨੇ ਜਿਹੜੇ ਪੱਕੇ ਤੌਰ ਤੇ ਰੱਖੇ ਜਾਣ ਤੇ ਟੀਚਰਸ ਪੂਰੇ ਕੀਤੇ ਜਾਣ ਸਾਡੇ College ਦੇ ਵਿੱਚ।
ਫਾਈਨਲ ਦੀ ਸਟੂਡੈਂਟ ਆ, ਮਾਤਾ ਸੁੰਦਰੀ College ਵਿੱਚ ਪੜ੍ਹਦੀ ਹਾਂ ਤੇ ਸਾਡੀਆਂ ਕਲਾਸਿਸ ਜਿਹੜੀਆਂ ਨਹੀਂ ਲੱਗ ਰਹੀਆਂ, ਤੇ ਇਸ ਲਈ ਸਾਨੂੰ ਜਿਹੜਾ ਪ੍ਰੋਪਰ ਸਾਡੀਆਂ ਕਲਾਸਾਂ ਲਗਾਈਆਂ ਜਾਣ ਤੇ ਸਾਨੂੰ ਇੱਕ ਰੈਗੂਲਰ ਜਿਹੜਾ ਪ੍ਰਿੰਸੀਪਲ ਜਿਹੜਾ ਪ੍ਰੋਵਾਈਡ ਕੀਤਾ ਜਾਵੇ, ਤੇ ਇਸ ਜਿਹੜੇ ਸਾਡੇ ਟੀਚਰਸ ਨੇਗੇ ਤੇ ਇਹਨਾਂ ਨੂੰ ਵੀ ਪ੍ਰੋਪਰ ਜਿਹੜਾ ਆਪਣਾ ਜੋ ਸੈਲਰੀ ਹੈਗੀ ਆ, ਉਹਨਾਂ ਨੂੰ ਦਿੱਤੀ ਜਾਵੇ।
ਕਿੰਨੇ ਟਾਈਮ ਤੋਂ ਤੁਹਾਡੇ ਇੱਥੇ ਕਲਾਸਾਂ ਜਿਹੜੀਆਂ ਨਹੀਂ ਲੱਗ ਰਹੀਆਂ, ਟੀਚਰ ਕਿੰਨੇ ਟਾਈਮ ਤੋਂ ਨਹੀਂ?
ਮਿਨੀਮਮ ਹੋ ਗਏ 2 ਤੋਂ 3 ਮੰਥ ਹੋ ਗਏ, ਸਾਡੀ ਕਲਾਸਿਸ ਨਹੀਂ ਲੱਗ ਰਹੀਆਂ।
ਇਸ ਤੋਂ ਪਹਿਲਾਂ ਤੁਸੀਂ ਕਿਸੇ ਦੇ ਧਿਆਨ ਦੇ ਵਿੱਚ ਲਿਆਂਦਾ?
ਨਹੀਂ, ਹੁਣ ਨਹੀਂ ਅਸੀਂ ਇਹ ਜਿਹੜਾ ਮੁੱਦਾ ਚੱਕਿਆ ਗਾ। ਪਹਿਲਾਂ ਵੀ ਅਸੀਂ ਦੋ ਤਿੰਨ ਵਾਰੀ ਸ਼ਿਕਾਇਤ ਜਿਹੜੀ ਆਪਣੀ ਮੰਗ ਰੱਖੀ ਸੀਗੀ, ਪਰ ਉਹ ਸਾਡੀ ਗਲੀ ਨਹੀਂ ਗਈ। ਇਸ ਲਈ ਤੁਹਾਡੀ ਰਿਕੁਐਸਟ ਕਰ ਰਹੇ ਹਾਂ ਅਸੀਂ ਵੀ ਸਾਡੀ ਜਿਹੜੀ ਮੰਗ ਉਹ ਸੁਣੀ ਜਾਵੇ।
ਪੰਜਾਬ ਸਰਕਾਰ ਨੂੰ ਕੀ ਅਪੀਲ ਕਰੋਗੇ? ਪੇਪਰ ਵੀ ਅੱਗੇ ਸਿਰ ਤੇ ਨੇ।
ਹਾਂਜੀ, ਪੇਪਰ ਦੇ ਵਿੱਚ ਵਾਸਤੇ ਸਾਨੂੰ ਪੂਰੀ ਫੁੱਲ ਪ੍ਰੀਪਰੇਸ਼ਨ ਦੀ ਜ਼ਰੂਰੀ ਹੈ ਸਾਨੂੰ। ਇਸ ਲਈ ਮਤਲਬ ਕਿ ਸਾਨੂੰ ਪ੍ਰੋਵਾਈਡ ਕੀਤੀ ਜਾਵੇ, ਜਿਹੜੀ ਸਾਡੀ ਫੈਸਿਲਿਟੀਜ਼ ਹੈਗੀਆਂ ਨੇ, ਸਾਨੂੰ ਪ੍ਰੋਪਰ ਦਿੱਤੀਆਂ ਜਾਣ। ਸਾਡੀ ਕਲਾਸਿਸ ਰੈਗੂਲਰ ਹੋਣੀਆਂ ਚਾਹੀਦੀਆਂ ਨੇ। ਸਾਨੂੰ ਇੱਕ ਵਧੀਆ ਮਾਹੌਲ ਚਾਹੀਦਾ ਪੜ੍ਹਨ ਵਾਸਤੇ।
ਹਾਂਜੀ ਸਰ, ਅਸੀਂ ਮਤਲਬ ਬਹੁਤ ਪਰੇਸ਼ਾਨ ਆ। ਮਤਲਬ ਇਹ ਹੈ ਕਿ ਸਾਡੇ ਬੱਚੇ ਕਲਾਸਾਂ ਨਹੀਂ ਲੱਗ ਰਹੀਆਂ, ਨਾ ਹੀ ਅਸੀਂ ਇੰਨੇ ਦਿਨਾਂ ਤੋਂ ਅਸੀਂ ਮਤਲਬ ਕਹਿ ਰਹੇ ਹਾਂ, ਕਾਲਜ ਜਾ ਰਹੇ ਹਾਂ, ਕਾਲਜ 'ਚੋਂ ਕੋਈ ਰਿਸਪੌਂਸ ਨਹੀਂ ਮਿਲ ਰਿਹਾ। ਅਸੀਂ 4-4 ਮਹੀਨੇ ਹੋ ਗਏ ਘਰੇ ਬੈਠੇ ਹਾਂ, ਨਾ ਸਾਨੂੰ ਕੋਈ ਸੈਲਰੀ ਦਾ ਰਿਸਪੌਂਸ ਹੈ। 8-8 ਮਹੀਨੇ, ਸਾਲ-ਸਾਲ ਕੰਮ ਕਰਕੇ ਸਾਨੂੰ 5-5, 6-6 ਮਹੀਨਿਆਂ ਦੀ ਸੈਲਰੀ ਦਿੱਤੀ ਜਾਂਦੀ ਹੈ ਇਹਨਾਂ ਵੱਲੋਂ ਤੇ।
ਮੈਡਮ, ਕਿੰਨੇ ਟੀਚਰ ਹੈਗੇ, ਕਿੰਨੀ ਕੁ ਕਮੀ ਹੈਗੀ ਟੀਚਰ?
14 ਸਾਡੇ ਸਰ ਟੀਚਰ ਹੈਗੇ ਆ ਤਾਂ ਤੇ 15 ਸਾਡੇ ਕੋਲੇ ਗੈਸਟ ਫੈਕਲਟੀ ਹੈਗੇ ਨੇ ਜੀ। ਸਾਡੇ ਕੁੱਲ ਮਿਲਾ ਕੇ 30 ਮੈਂਬਰ ਬਣਦੇ ਹਾਂ ਅਸੀਂ। ਅੱਧੇ ਸਾਡੇ ਵਿੱਚੋਂ ਜਿਹੜੇ ਗੈਸਟ ਵਾਲੇ ਨੇ, ਉਹ ਧਰਨੇ ਤੇ ਬੈਠੇ ਨੇ ਪਟਿਆਲਾ ਯੂਨੀਵਰਸਿਟੀ ਜੀ, ਤੇ ਅਸੀਂ ਇੱਥੇ ਘਰੇ ਬੈਠੇ ਹਾਂ। ਤਾਂ ਇਸ ਲਈ ਅੱਜ ਅਸੀਂ ਸੋਚਿਆ ਵੀ ਬੱਚਿਆਂ ਨੂੰ ਰੋਜ਼-ਰੋਜ਼ ਪਰੇਸ਼ਾਨ ਹੁੰਦੇ ਦੇਖੇ ਸਾਡੇ ਤੋਂ ਨਹੀਂ ਦੇਖਿਆ ਗਿਆ, ਤੇ ਅਸੀਂ ਅੱਜ ਥੋੜਾ ਜਿਹਾ ਕਦਮ ਚੱਕਿਆ ਵੀ ਬੱਚਿਆਂ ਲਈ ਅਸੀਂ ਕੁਝ ਕਰੀਏ। ਇਹ ਸਾਡੀ ਰਿਕੁਐਸਟ ਹੈ ਵੀ ਸਾਡਾ ਜਲਦ ਤੋਂ ਜਲਦ ਕੁਝ ਨਾ ਕੁਝ ਹੱਲ ਹੋਵੇ।